ਸਰ, ਤੁਸੀਂ Punjab ਸੀਗੇ, ਹੁਣ ਤੁਸੀਂ Canada ਹੋ, ਤੇ ਕੀ ਮਿਸ ਕਰਦੇ ਹੋ ਇੱਥੋਂ ਦਾ ਐਂਡ ਉੱਥੇ ਜਾਣ ਦਾ ਤੁਸੀਂ ਫੈਸਲਾ ਕਿਉਂ ਲਿਆ?
ਬੜੀ ਅਜੀਬ ਜੀ ਮੇਰੀ ਪਰਸਨੈਲਿਟੀ ਹੈ। ਮਤਲਬ ਤੁਸੀਂ ਲੋਕ ਦੇਖੇ ਹੋਣਗੇ ਨਾ ਵੀ ਕਿਤੇ ਤਿਆਰੀ ਹੁੰਦੀ ਹੈ, ਮੀਂਹ ਪੈਣ ਲੱਗ ਜਾਂਦਾ, ਮੀਂਹ ਪੈਣ ਲੱਗ ਗਿਆ ਯਾਰ, ਯਾਰ ਧੁੱਪ ਬਹੁਤ ਆ ਯਾਰ, ਠੰਡ ਬਹੁਤ ਹੋ ਗਈ ਯਾਰ, ਗਰਮੀ 'ਚ ਕਹੀ ਜਾਣਗੇ ਗਰਮੀ ਬਹੁਤ, ਯਾਰ ਗਰਮੀ 'ਚ ਗਰਮੀ ਹੋਊਗੀ। ਸੋ ਮੈਂ ਕਦੇ ਸ਼ਿਕਾਇਤ ਨਹੀਂ ਕਰਦਾ, ਮੈਂ ਜੈਲ ਹੋ ਜਾਣਾ ਜਿਹੜੀ ਥਾਂ ਤੇ ਜਾਂਦਾ। ਜੇ ਮੈਂ ਘਰ ਤੋਂ ਦੋ ਮਹੀਨੇ ਬਾਹਰ ਆ, ਮਾਸਟਰ ਜੀ ਨਾਟਕ ਕਰਨ ਗਿਆ ਹਾਂ ਯੂਰਪ ਦੇ ਵਿੱਚ, ਉੱਥੋਂ ਦਾ ਆਨੰਦ ਲੈਣਾ। ਮੈਂ ਕਦੇ ਨਹੀਂ ਕਹਿੰਦਾ ਮੈਨੂੰ ਇੰਡੀਅਨ ਫੂਡ ਨਹੀਂ ਮਿਲਿਆ, ਆਹ ਨਹੀਂ ਮਿਲਿਆ, ਉਹ ਖਾਣੇ ਨੂੰ ਇੰਜੋਏ ਕਰਨ ਲੱਗ ਜਾਂਦਾ। ਧਰਤੀ ਸਾਰੀ ਇੱਕੋ ਜਿਹੀ ਹੈ, ਸਭੇ ਸਾਂਝੀ ਵਾਰਸ ਦਾ ਹੈ, ਕੋਈ ਨਾ ਦਿਸੇ ਬਾਹਰਾ ਜੀਉ। ਮਨੁੱਖ ਦਾ ਸੁਭਾਅ ਹਰੇਕ ਥਾਂ ਤੇ ਇੱਕੋ ਜਿਹਾ, ਧਰਤੀ ਇੱਕੋ ਜਿਹੀ ਹੈ। ਪਰ ਹਾਂ, ਆਪਣੀਆਂ ਜੜ੍ਹਾਂ ਤਾਂ ਆਵਾਜ਼ ਮਾਰਦੀਆਂ ਨੇ, ਆਪਣੇ ਮਿੱਤਰ ਉਹਨਾਂ ਨੂੰ ਮਿਲ ਜਾਈਦਾ, ਸਾਰਾ ਕੁਝ ਹੈ। ਗਿਆ ਗੁਰੂ ਨਾਨਕ ਦੇਵ ਨੇ ਕਿਹਾ ਉੱਜੜ ਜਾਓ, ਜਿਹੜੇ ਕੁਝ ਕਰ ਨਹੀਂ ਰਹੇ ਸੀ ਉਹਨਾਂ ਨੂੰ ਕਹਿੰਦੇ ਵਸਦੇ ਰਹੋ। ਪ੍ਰਵਾਸ ਮਨੁੱਖ ਦੇ ਪੈਰ ਥੱਲੇ ਦੀ ਲਿਖਿਆ ਹੋਇਆ। ਤੇ ਜਦੋਂ ਲੱਗਿਆ ਕਿ ਕੰਮ ਥੋੜ੍ਹਾ ਜਿਹਾ ਘਟਿਆ ਹੋਇਆ, ਜੇ ਕਿਤੇ ਰਾਣੇ ਤੈਨੂੰ ਲੇਬਰ ਕਰਨੀ ਵੀ ਪੈ ਜੇ ਤੂੰ ਇੱਥੇ ਕਰ ਸਕਦਾ? ਅੰਦਰੋਂ ਜਵਾਬ ਆਇਆ ਨਹੀਂ ਕਰ ਸਕਦਾ। ਕਿੱਥੇ ਜਾ ਕੇ ਕਰ ਸਕਦਾ? ਮੈਨੂੰ ਜੇ ਵਿੱਚ ਦੀ ਜਿਵੇਂ ਕੰਮ ਦੀ ਖੜੋਤ ਆ ਗਈ ਸੀ, ਮੈਂ Canada ਜਾ ਕੇ ਕਲਾਸਾਂ ਵੀ ਲਈਆਂ, ਸਕੂਲ ਖੋਲ੍ਹਿਆ, ਮੇਰੀ ਵਾਈਫ ਨੇ ਇੱਥੇ ਜੋਬ ਕੀਤੀ। ਇੱਥੇ ਜੋਬ ਨਾ ਕਰਨ ਦਾ ਟਾਈਮ ਮਿਲ ਰਿਹਾ ਸੀ, ਨਾ ਪੜ੍ਹਿਆ ਜਾਣਾ ਸੀ, ਨਾ ਉਸ ਤਰ੍ਹਾਂ ਦੇ ਸੋਰਸਸ ਸੀਗੇ। ਉੱਧਰ ਜਾ ਕੇ ਜੋਬ ਵੀ ਕਰ ਰਹੀ ਹੈ। ਜਿੰਨੀ ਤਾਂ ਸਾਨੂੰ ਥੋੜ੍ਹੀ ਮੋਟੀ ਆਰਥਿਕ ਤੰਗੀ ਝੱਲੀ, ਉਹਦੇ ਕਰਕੇ ਵੀ ਗਏ, ਬੱਚਿਆਂ ਦੀ ਬੈਟਰ ਫਿਊਚਰ ਲਈ ਵੀ ਗਏ, ਉੱਧਰ ਗਏ। ਅਤੇ ਦੂਜਾ ਮੈਨੂੰ ਬ੍ਰਿਟਿਸ਼ ਕੋਲੰਬੀਆ ਸ਼ੁਰੂ ਤੋਂ ਹੀ ਦੋ ਹਜ਼ਾਰ ਤਿੰਨ ਤੋਂ ਆਵਾਜ਼ਾਂ ਮਾਰਦਾ ਸੀ। ਮੈਨੂੰ ਉੱਥੋਂ ਦੀ ਪੌਣ, ਪਾਣੀ, ਧਰਤੀ, ਪ੍ਰਕਿਰਤੀ, ਉੱਥੋਂ ਦਾ ਆਸਾ ਪਾਸਾ ਹਮੇਸ਼ਾ ਤੁਹਾਨੂੰ ਲੱਗਦਾ ਹੁੰਦਾ, ਕਦੇ ਜੀਅ ਕਰਦਾ ਹੁੰਦਾ ਕਿ ਸੋਲਨ ਜਾ ਕੇ ਵਸ ਜਾਈਏ, ਕਿਸੇ ਦਾ ਜੀਅ ਕਰਦਾ ਮੈਂ ਇਟਲੀ ਰਹਿਣ ਲੱਗ ਜਾਂ, ਕਿਸੇ ਦਾ ਕਿਤੇ। ਮੇਰਾ ਸ਼ੁਰੂ ਤੋਂ ਜੀਅ ਕਰਦਾ ਸੀ ਕਿ ਮੈਂ ਬ੍ਰਿਟਿਸ਼ ਕੋਲੰਬੀਆ ਜਾ ਕੇ ਰਹਾਂ, ਇੱਥੇ ਮੇਰਾ ਘਰ ਹੋਣਾ ਚਾਹੀਦਾ।
ਅੱਛਾ।
ਅਤੇ ਉਹ ਮੈਨੂੰ ਵੈਦਰ ਬਹੁਤ ਸੂਟ ਕਰਦਾ, ਸਾਰੀਆਂ ਚੀਜ਼ਾਂ ਉੱਥੋਂ ਦੀਆਂ, ਡਿਸਿਪਲਨ। ਸੋ ਮੈਂ ਜਦੋਂ ਵਿਹਲਾ ਹੁੰਦਾ ਪਹਾੜਾਂ 'ਤੇ ਚੜ੍ਹਨ ਵਗ ਜਾਂਦੇ ਹਾਂ, ਇੰਜੋਏ ਕਰੀਦਾ, ਨਦੀਆਂ ਦੇਖੀਦੀਆਂ ਨੇ।